ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ ਸਾਰਿਆਂ ਦਾ? Good morning. ਤੇ ਅੱਜ ਹੈਗਾ ਜੀ ਦੀਵਾਲੀ ਦਾ ਦਿਨ ਤੇ ਮੇਰੇ ਵੱਲੋਂ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਹੈਪੀ ਦੀਵਾਲੀ ਟੂ ਆਲ ਜੀ। ਤੇ ਅੱਜ ਆਪਾਂ ਡੇ ਦੀ ਕਰਦੇ ਹਾਂ ਸ਼ੁਰੂਆਤ। ਪਹਿਲਾਂ ਤਾਂ ਆਪਾਂ ਮਠਿਆਈ ਲੈਣ ਜਾਵਾਂਗੇ ਇੰਡੀਅਨ ਸਟੋਰ ਤੇ, ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬਾਕੀ ਦਾ ਦਿਨ ਆਪਣਾ ਕਿੱਦਾਂ ਦਾ ਜਾਂਦਾ ਅੱਜ।
ਲਓ ਜੀ, ਫੇਰ ਅਸੀਂ ਲੈ ਲਿਆ ਪਿਸਤੌਲ, ਗੰਨਾ ਤੇ ਪਟਾਕੇ ਆ ਚੁੱਕੇ ਆ ਇੱਥੇ ਵੀ ਸਟੋਰਾਂ ਦੇ ਉੱਤੇ। ਜਿਹੜੇ ਇੱਥੇ ਲੀਗਲ ਆ ਬਸ ਉਹ ਪਟਾਕੇ ਹੀ ਆ ਸਕਦੇ ਆ, ਜ਼ਿਆਦਾ ਬੜੇ ਤਕੜੇ ਨਹੀਂ ਜਿਹੜੇ ਆਪਾਂ ਇੰਡੀਆ 'ਚ ਚਲਾਉਂਦੇ ਆ।
ਛੁਰਲੀ।
ਛੁਰਲੀਆਂ ਛੁਰਲੀਆਂ ਵੀ ਕਹਿੰਦੇ ਆਈਆਂ ਹੋਈਆਂ। ਲਓ ਵੀ ਮਿੱਤਰੋ, ਦੀਵਾਲੀ ਦਾ ਦਿਨ ਆ ਤੇ ਆਪਾਂ ਅੱਜ ਫੇ ਹਲਵਾਈ ਗਏ ਆ ਬਣ ਤੇ ਪਕੌੜਿਆਂ ਦੀ ਰੈਸਪੀ ਹੋਣ ਲੱਗੀ ਆ ਰੈਡੀ। ਤੇ ਸਭ ਤੋਂ ਪਹਿਲਾਂ ਆਪਾਂ ਕੱਢਣੀ ਆ ਅਨੀਅਨ ਭਾਜੀ। ਆਜੋ ਤੁਹਾਨੂੰ ਦਿਖਾਉਂਦੇ ਆ ਫੇ ਕੀ ਕੀ ਵਿੱਚ ਪਾਇਆ ਤੇ ਅਨੀਅਨ ਭਾਜੀ ਕਿੱਦਾਂ। ਗੋਭੀ ਪਕੌੜਾ ਵੀ ਨਿਕਲੂਗਾ, ਪਨੀਰ ਪਕੌੜਾ ਵੀ ਨਿਕਲੂਗਾ, ਅਨੀਅਨ ਭਾਜੀ ਵੀ ਨਿਕਲੂਗੀ, ਸਾਰਾ ਕੁਝ ਨਿਕਲੂਗਾ। ਤੇ ਮਿੱਤਰੋ ਬਣੇ ਰਹੋ ਨਾਲ ਚੈਨਲ ਦੇ, ਲਾਈਕ ਸ਼ੇਅਰ ਸਬਸਕ੍ਰਾਈਬ ਕਰੋ ਤੇ ਦਿਖਾਉਂਦੇ ਆ ਤੁਹਾਨੂੰ ਅੱਜ ਫੇ ਚਾਹ ਪਾਣੀ ਤੇ ਹਲਵਾਈਆਂ ਦਾ ਅਰੇਂਜਮੈਂਟ। ਲਓ ਜੀ, ਬੇਸਣ ਗਿਆ ਘੋਲ, ਕਰਿਆਟੀ ਵੀ ਜਿਹਨੂੰ ਆਪਾਂ ਕਹਿ ਦਿੰਦੇ ਆ, ਤੇ ਨਾਲ ਆਪਾਂ ਚਾਹ ਦਾ ਪਤੀਲਾ ਵੀ ਔਨ ਕਰਤਾ, ਠੀਕ ਹੈ, ਕਿਉਂਕਿ ਚਾਹ ਬਹੁਤ ਜ਼ਰੂਰੀ ਹੈ ਮਿੱਤਰੋ ਪਕੌੜਿਆਂ ਦੇ ਨਾਲ। ਤੇ ਆਇਲ ਆਪਣਾ ਡਨ ਹੋ ਚੁੱਕਾ ਆ ਤੇ ਹੁਣ ਆਪਾਂ ਤੁਹਾਨੂੰ ਕੱਢ ਕੇ ਦਿਖਾਉਂਦੇ ਆ ਮਿੱਤਰੋ ਪਕੌੜੇ। ਤੇ ਓਕੇ ਰਿਪੋਰਟ ਪੂਰਾ ਹੈ ਮਾਹੌਲ ਚੱਲ, ਇੱਦਾਂ ਦੀ ਗੱਲ ਨਹੀਂ ਹੈਗੀ। ਨਾਲ ਆਪਾਂ ਡੱਬਾ ਚਮਚਮਾਂ ਦਾ ਵੀ ਰੱਖਿਆ ਹੋਇਆ ਮੇਰੇ ਵੀਡੀਓ, ਗੁਲਾਬੀ, ਔਰੇਂਜ ਐਂਡ ਬਰਾਊਨ, ਮੋਤੀਚੂਰ ਦੇ ਲੱਡੂ ਵੀ ਦੇਖ ਸਕਦੇ ਆ। ਲਓ ਜੀ, ਅਨੀਅਨ ਭਾਜੀਆਂ ਹੋਣ ਲੱਗ ਪਈਆਂ ਰੈਡੀ, ਜਿੱਦਾਂ ਕਿ ਤੁਸੀਂ ਦੇਖ ਸਕਦੇ ਆ। ਆਪਾਂ ਅੱਜ ਬਣੇ ਹੋਏ ਆ ਹਲਵਾਈ। ਤੇ ਬਾਕੀ ਆਪਾਂ ਤੁਹਾਨੂੰ ਦੱਸਦੇ ਆ ਬਾਅਦ ਚੋਂ ਆਣੇ ਵੀ ਕਿੱਦਾਂ ਬਣੀ ਆ। ਰਿਪੋਰਟ ਚੈੱਕ ਕਰੋ। ਕਦੀ ਇਹਨਾਂ ਦੀ ਪਕੌੜਿਆਂ ਦੀ।
ਬਈ ਟੇਸਟ ਯਾਨੀ ਕਿ ਓਕੇ ਰਿਪੋਰਟ ਗੱਲਬਾਤ ਆ ਪੂਰੀ ਹੈ ਨਾ। ਬਾਕੀ ਸਿਰਾ ਟੇਸਟ ਆ ਮਿੱਤਰੋ, ਸਿਰਾ।
ਤੁਸੀਂ ਸਾਨੂੰ ਪੁੱਛੋ ਨਾ ਯਾਰ, ਉਹਨੂੰ ਕਿਉਂ ਪੁੱਛਦੀ ਪਈ ਆ? ਸਾਨੂੰ ਪੁੱਛੋ ਟੇਸਟ ਬਾਰੇ।
ਨਹੀਂ, ਉਹਨੇ ਮੈਂ ਆਪ ਹੀ ਗਿਆ।
ਨਹੀਂ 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 ਨਹੀਂ, ਤੂੰ ਨਹੀਂ ਦੱਸਣਾ, ਹੀ ਦੱਸਣਾ ਖਾ ਕੇ।
ਹੂੰ ਹੂੰ
ਹੱਥ ਕਿੱਥੇ ਤੇਰੇ? ਓਏ ਓਏ ਓਏ, ਕਿਆ ਸਵਾਦ ਆ ਯਾਰ ਪਕੌੜਿਆਂ ਦਾ।
Thank you ਭਾਈ।
ਹਾਂ, ਐਦਾਂ ਹੁੰਦੀ ਆ।
ਭਾਈ ਆ ਹੁਣ ਗੋਭੀ ਵਾਲੇ ਪਕੌੜੇ ਆ, ਚਾਹ ਵੀ ਰੈਡੀ ਆ, ਚਾਹ ਜ਼ਰੂਰੀ ਆ ਨਾਲ। ਤੇ ਹੱਲੇ ਆਪਾਂ ਪਨੀਰ ਵਾਲੇ ਵੀ ਕੱਢਣੇ ਆ। ਤੇ
ਚੱਲ
ਮੈਂ ਕਹਿੰਦਾ ਵਲੌਗ ਵੀ ਦੀਵਾਲੀ ਦਾ ਭਾਜੀ
ਹੌਲੀ ਹੌਲੀ ਉਹ ਫੀਲ ਲਵੋ।
ਮਿੱਤਰੋ, ਅੱਜ ਵੀ ਦੀਵਾਲੀ ਆ, ਆਪਣਾ ਚੀਜ਼ ਡੇ, ਗੁੱਡ ਡੇ, ਫਨ ਡੇ ਸਾਰਾ ਕੁਝ ਹੀ ਆ। ਤੇ ਆਪਾਂ ਅੱਜ ਮਿੱਠਾ ਮੁੱਠਾ ਵੀ ਸਾਰਾ ਕੁਝ ਦੱਸ
ਕੀ ਹੈ ਤੂੰ? ਚਾਹ ਇੰਡੀਆ ਚ ਹੁੰਦੇ ਆ।
ਜਿੰਨੀਆਂ ਮਰਜ਼ੀ ਖਾਓ, ਲਓ ਤਾਂ ਕਰੋ ਚੈੱਕ। ਲਓ ਵੀ ਜੱਟੋ ਭੁਜੀਆ ਭਾਜੀ ਆ, ਸ਼ਕੀਨ ਜਿਹੜੇ ਆ ਛੱਤੀ ਸੌ ਤਰ੍ਹਾਂ ਦੇ ਭੁਜੀਏ ਵੀ ਰੱਖੇ ਆ। ਸੰਗਤਾਂ ਹੁਮ ਹੁਮਾ ਕੇ ਪਹੁੰਚ ਰਹੀਆਂ ਨੇ, ਬਹੁਤ ਹੀ ਰਸ਼ ਹੈ ਅੱਜ ਗੁਰਦੁਆਰਾ ਸਾਹਿਬ, ਕਿਉਂਕਿ ਗੁਰਦੁਆਰਾ ਸਾਹਿਬ ਵਿੱਚ ਦੀਵਾਲੀ ਅੱਜ ਹੀ ਮਨਾਈ ਜਾਣੀ ਆ। ਕਈ ਥਾਵਾਂ ਤੇ ਕੱਲ੍ਹ ਵੀ ਮਨਾਈ ਗਈ ਆ, ਬਟ ਅੱਜ ਵੀ ਇੱਥੇ। ਜਿੱਦਾਂ ਕਿ ਤੁਸੀਂ ਦੇਖ ਸਕਦੇ ਆ ਲਾਈਟਿੰਗ।
ਕਿੱਦਾਂ ਲੱਗਾ ਤੁਹਾਨੂੰ ਅੱਜ ਦੀਵਾਲੀ ਦਾ ਪ੍ਰੋਗਰਾਮ?
ਬਹੁਤ ਵਧੀਆ ਪ੍ਰੋਗਰਾਮ ਸੀ ਯਾਰ, ਬਹੁਤ ਵਧੀਆ।
ਵਧੀਆ ਹੈ ਨਾ? ਹੈ ਨਾ, ਅਰੇਂਜਮੈਂਟ ਵੀ ਵੈਰੀ ਗੁੱਡ ਸੀ ਕਿਉਂਕਿ ਬਹੁਤ ਜ਼ਿਆਦਾ ਰਸ਼ ਸੀਗਾ ਤੇ ਮੁੰਡੇ ਕਾਫੀ ਸੇਵਾਦਾਰ ਸੀਗੇ ਹਨਾ ਸਾਰੇ।
ਬਹੁਤ ਵਧੀਆ ਸੀ ਪ੍ਰੋਗਰਾਮ।
ਉਹਨੇ ਲਾਈਨ ਅਪ ਕਰਾਇਆ ਸਾਰਾ ਕੁਝ, ਗੱਡੀਆਂ ਪਾਰਕਿੰਗ ਲਵਾਈਆਂ, ਪ੍ਰਸ਼ਾਦਾ ਛਕਾਇਆ ਸਾਰੀ ਸੰਗਤ ਨੂੰ।
ਲੰਗਰ ਵੀ ਅਸੀਂ ਦੋ ਦੋ ਵਾਰ ਛਕ ਲਿਆ ਉਦਾਂ, ਕਿਉਂਕਿ ਪਹਿਲਾਂ ਸਾਨੂੰ ਖੀਰ ਮਿਲੀ ਨਹੀਂ ਸੀ ਨਾ।
ਦੋ ਵਾਰ ਲੰਗਰ ਛਕਿਆ, ਖੀਰ ਮਿਲੀ ਨਹੀਂ ਤੇ ਮੁੜ ਕੇ ਬਾਅਦ ਵਿੱਚ ਖੀਰ ਮਿਲੀ, ਪਰ ਬਾਈ ਬਹੁਤ ਬੈਸਟ, ਬਹੁਤ ਸਵਾਦ ਤੇ ਮਜ਼ਾ ਆ ਗਿਆ।
ਖੀਰ ਤਾਂ ਖੀਰ ਤਾਂ ਖਾਣੀ ਸੀ ਨਾ।
Very good. Happy Diwali ਆ ਜੀ ਸਾਰਿਆਂ ਨੂੰ। ਤੇ ਹੁਣ ਆਪਾਂ ਮਿਲਦੇ ਘਰੇ ਜਾ ਕੇ।
ਬਟ ਦੋ ਕੁ ਜਣੇ ਸੀ ਜਿਹੜੇ ਜਿਨ੍ਹਾਂ ਨੇ ਇੰਨਾ ਕੁ ਖਾਧਾ ਵੀ ਹੁਣ।
ਡਰਾਈਵਰ ਦੋ ਮਿੰਟ ਦੋ ਵੇਟ ਕਰੋ, ਵੇਟ ਕਰੋ। ਦੋਸਤੋ ਲੰਗਰ ਪ੍ਰਸ਼ਾਦਾ ਛਕ ਲਿਆ ਆ, ਬਹੁਤ ਹੀ ਬਹੁਤ ਸਵਾਦ ਸੀਗਾ ਸਾਰਾ ਕੁਝ ਹੀ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ। ਤੇ ਮੱਥਾ ਟੇਕ ਲਿਆ ਗੁਰੂ ਘਰ ਤੇ ਮਿਲਦੇ ਆ ਹੁਣ ਆਪਾਂ, ਚੱਲੇ ਆ ਘਰ ਨੂੰ ਜਾ ਕੇ ਦੀਪਮਾਲਾ ਵੀ ਕਰਨੀ ਆ ਤੇ ਚਲਾਉਣੇ ਆ ਪਟਾਕੇ ਵੀ, ਬੰਬ ਵੀ ਲਿਆਏ ਆ, ਗੰਨਾਂ ਲਿਆਂਦੀਆਂ ਪਈਆਂ, ਹੁਣ ਫੈਰ ਵੀ ਕੱਢਣੇ ਆ ਜਾ ਕੇ, ਏਦਾਂ ਦੀ ਗੱਲ ਨਹੀਂ ਕੋਈ।
ਚਲੋ ਸੰਗਤੋ, ਲੰਗਰ ਛਕ ਲਿਆ, ਹੁਣ ਚਲੀਏ ਘਰ ਨੂੰ। ਗੁਰਦੁਆਰਾ ਸਾਹਿਬ ਤਾਂ ਅਸੀਂ ਦੀਵਾਲੀ ਸੈਲੀਬ੍ਰੇਟ ਕਰ ਲਈ ਆ, ਹੁਣ ਘਰੇ ਜਾ ਕੇ ਕਰਦੇ ਆ ਸੈਲੀਬ੍ਰੇਟ। ਚਲਾਉਨੇ ਆ ਫੁੱਲ ਝੜੀਆਂ, ਅਨਾਰ, ਚੱਕਰੀਆਂ, ਵੱਡੇ ਬੰਬ, ਛੋਟੇ ਬੰਬ, ਛੁਰਲੀਆਂ ਵੀ ਛੱਡਣੀਆਂ ਅਸੀਂ ਤਾਂ ਨੂੰ ਛੁਰਲੀਆਂ।
ਝੁਰਲੀਆਂ ਝੁਰਲੀਆਂ, ਚੁੱਕਰੀ ਮਾਤਾ ਬੰਬ ਵੀ ਚਲਾਉਣੇ। ਲਓ ਜੀ, ਹੁਣ ਅਸੀਂ ਆ ਚੁੱਕੇ ਹਾਂ ਘਰੇ। ਦੀਪਮਾਲਾ ਤੁਸੀਂ ਦੇਖ ਸਕਦੇ ਆ ਆਪਾਂ ਕੀਤੀ ਹੋਈ ਆ, ਕਿਉਂਕਿ ਜ਼ਿਆਦਾ ਨਹੀਂ ਆਪਾਂ ਇੱਥੇ, ਬਟ ਥੋੜਾ ਥੋੜਾ ਘਰ ਦੇ ਵਿੱਚ ਆਪਣੇ ਆਪਾਂ ਕਰ ਸਕਦੇ ਹਾਂ। Happy Diwali guys, happy Diwali ਸਾਰਿਆਂ ਨੂੰ, ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ।
Happy Diwali. ਫੋਟੋਆਂ ਖਿੱਚਦੇ ਬਸ। ਚੱਲ ਖੜ ਓਏ।
Happy Diwali, happy Diwali.
ਚੱਲ ਫੜ।